ਮੇਰਾ ਨਾਮ ਹਰਗੁਣ।
ਹਰਗੁਣ, ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਚੌਥੀ ਜਮਾਤ 'ਚ ਪੜ੍ਹਦਾ।
ਹਰਗੁਣ, ਹੁਣ ਕੱਲ ਲੋਹੜੀ ਹੈਗੀ ਆ, ਕਿੱਦਾਂ ਪਤੰਗਾਂ ਦਾ?
ਹਾਂਜੀ, ਪਤੰਗਾਂ ਉਡਾਉਣ ਦਾ ਸਾਰਿਆਂ ਨੂੰ ਸ਼ੌਂਕ ਹੁੰਦਾ ਆ।
ਤੁਹਾਨੂੰ ਹੈਗਾ?
ਹਾਂਜੀ।
ਕਿੱਦਾਂ ਲੈਂਦੀਆਂ ਪਤੰਗਾਂ ਫਿਰ?
ਹਾਂਜੀ।
ਤੇ dor ਦਾ ਕੀ ਸੋਚਿਆ ਮਤਲਬ?
dor ਸਾਰਿਆਂ ਨੂੰ ਧਾਗੇ ਵਾਲੇ ਵਰਤਣੀ ਚਾਹੀਦੀ ਹੈ। China dor ਨਾਲ ਨੁਕਸਾਨ ਵੀ ਬਹੁਤ ਹੁੰਦੇ ਆ।
ਕਿੱਦਾਂ ਦਾ ਨੁਕਸਾਨ ਹੁੰਦਾ?
ਜਿੱਦਾਂ ਕਈ ਪੰਛੀ ਵਿਚਾਰੇ ਵਿੱਚ ਫਸ ਕੇ ਮਰ ਜਾਂਦੇ ਆ, ਕਈਆਂ ਦੇ ਗਲੇ ਵੱਢੇ ਜਾਂਦੇ ਆ, ਹੋਰ ਵੀ ਬੜੇ ਨੁਕਸਾਨ ਹੋ ਜਾਂਦੇ ਆ।
ਕੀ ਕਰਨਾ ਚਾਹੀਦਾ ਭਲਾ, ਜਿੱਦਾਂ ਜੇ ਸ਼ੌਂਕ ਹੈਗਾ ਹੀ ਆ ਪਤੰਗ ਦਾ?
ਹਾਂਜੀ।
ਕਾਹਦੇ ਨਾਲ ਲਾਉਣੀ ਚਾਹੀਦੀ ਹੈ?
ਸਾਨੂੰ ਧਾਗੇ ਵਾਲੀ dor ਜ਼ਿਆਦਾ ਵਰਤਣੀ ਚਾਹੀਦੀ ਆ। ਜਿਵੇਂ ਤੁਹਾਨੂੰ ਦੱਸਿਆ ਹੀ ਆ ਕਿ China dor ਨਾਲ ਨੁਕਸਾਨ ਜ਼ਿਆਦਾ ਹੁੰਦੇ ਆ।
ਤੇ ਕਿਹੜੀ ਪਤੰਗ ਵਧੀਆ ਵਾ ਇਸ ਟਾਈਮ, ਜਿਹੜੀਆਂ ਸੋਹਣੀਆਂ ਲੱਗ ਰਹੀਆਂ ਜਾਂ ਵਧੀਆ ਵਾ ਮਾਰਕੀਟ 'ਚ?
ਪਤੰਗਾਂ ਤੇ ਸਾਰੀਆਂ ਹੀ ਸੋਹਣੀਆਂ ਹੁੰਦੀਆਂ ਵਾ, ਉਹ ਬੰਦੇ ਦੀ ਮਰਜ਼ੀ ਆ, ਮਤਲਬ ਕਿ ਜਿਹੜੀ ਲੈਣੀ ਲੈ ਲੇ।
ਕਿਹੜੇ ਪਸੰਦੀਦੇ ਕਿਹੜੇ ਕਿਹੜੇ ਆ ਹੁਣ ਗੁੱਡੇ?
ਮੋਮੀ ਆ ਜ਼ਿਆਦਾਤਰ ਤੇ।
ਅੱਛਾ, ਵੱਡੇ ਗੁੱਡੇ ਕਿੱਦਾਂ ਦੇ ਆ?
ਵੱਡੇ ਵੀ ਸਹੀ ਆ।
ਸੋਹਣੇ?
ਹਾਂਜੀ। ਵਧੀਆ।
ਕਿੱਦਾਂ ਦੇ ਹੁੰਦੇ?
ਵਧੀਆ ਹੁੰਦੇ ਆ।
ਕਾਹਦੇ ਕਾਹਦੇ ਬਣੇ ਹੁੰਦੇ?
ਕਾਗਜ਼ ਦੇ ਬਣੇ ਹੁੰਦੇ ਆ, ਪਲਾਸਟਿਕ ਦੇ ਬਸ।
ਹੋਰ ਕੋਈ ਜਹਾਜ਼ ਜਾਂ ਝੰਡਿਆਂ ਵਾਲੇ ਜਿਹੜੇ ਆਏ?
ਨਾ ਨਾ। ਹਾਂਜੀ, ਝੰਡਿਆਂ ਵਾਲੇ ਵੀ ਆਏ ਆ।
ਕਿਹੜੇ ਆ?
ਜਿਵੇਂ ਕਿ ਯੂਕੇ ਦਾ ਹੋ ਗਿਆ, ਇੰਗਲੈਂਡ ਦਾ ਹੋ ਗਿਆ, ਇੰਡੀਆ ਦਾ ਹੋ ਗਿਆ ਇੱਦਾਂ।
ਕਿਹੜਾ ਪਸੰਦ?
ਮੈਨੂੰ ਤਾਂ ਜ਼ਿਆਦਾ ਇੰਡੀਆ ਦਾ ਹੀ ਪਸੰਦ ਆ।
ਹੈਂ?
ਇੰਡੀਆ ਦਾ ਹੀ ਪਸੰਦ ਆ ਜ਼ਿਆਦਾ।
ਇੰਡੀਆ ਦਾ ਹੀ ਪਸੰਦ।
ਕੀ ਆ?
ਇਸ ਟਾਈਮ ਸਰ ਕੋਈ ਗਾਹਕੀ ਨਹੀਂ ਹੈਗੀ। ਇਸ ਟਾਈਮ ਬਹੁਤ ਜ਼ਿਆਦਾ ਮੰਦਾ ਚੱਲ ਰਿਹਾ ਹੈ ਆਲਮੋਸਟ, ਜਾਂ ਤੇ ਸਮਾਨ ਬਹੁਤ ਤੇਜ਼ ਹੋ ਚੁੱਕਿਆ ਹੈ, ਕਸਟਮਰ ਨਹੀਂ ਕੋਈ ਲੋ ਕਰਦਾ। ਜਿੱਥੇ ਕਸਟਮਰ 20 ਗੁੱਡੇ ਲੈ ਕੇ ਖੁਸ਼ ਸੀ, ਉਹ ਇਸ ਟਾਈਮ 2 ਲੈ ਕੇ ਰਾਜੀ ਹੈ, ਕਿਉਂਕਿ ਆਲਮੋਸਟ ਬਹੁਤ ਜ਼ਿਆਦਾ ਤੇਜ਼ੀ ਆਉਣ ਕਰਕੇ, ਰੇਟ ਵਧਣ ਕਰਕੇ ਬਹੁਤ ਮੰਦਾ ਜਾ ਰਿਹਾ।
ਤੁਹਾਡਾ ਪਤੰਗਬਾਜ਼ੀ ਕਾਫੀ ਤੁਹਾਡੇ ਮਸ਼ਹੂਰ ਹੈਗੀ ਆ।
ਹਾਂਜੀ ਹਾਂਜੀ।
ਤੇ ਤੁਹਾਡੇ ਕੋਲ ਕਿਸ ਤਰ੍ਹਾਂ ਦੇ, ਕਿੰਨੀ ਕੁ ਤਰ੍ਹਾਂ ਦੀ ਪਤੰਗ ਹੈਗੀ ਆ?
ਸਰ, 50 ਤੋਂ ਲੈ ਕੇ 70 ਆਈਟਮਾਂ ਹੈ, ਜ਼ਿਆਦਾ ਹੀ ਹੋ ਸਕਦੀ ਹੈ, ਐਨੀਵੇ ਘੱਟ ਨਹੀਂ ਹੋ ਸਕਦੀ।
ਤੇ ਪਤੰਗ ਇਸ ਵੇਲੇ ਮਹਿੰਗੀ ਕਿ ਸਸਤੀ?
ਇਸ ਟਾਈਮ ਤਾਂ ਬਹੁਤ ਮਹਿੰਗੀ ਜਨਾਬ, ਬਹੁਤ ਜ਼ਿਆਦਾ।
ਕੀ ਗੱਲ?
ਮੈਂ ਤੁਹਾਨੂੰ ਅੱਗੇ ਵੀ ਹੱਥ ਦੱਸਿਆ ਸੀ ਕਿ ਇਹਦੇ 'ਚ ਕਾਰੀਗਰੀ ਤੇ ਇੱਕ ਤੀਰ ਦੇ ਕਰਕੇ, ਇੱਕ ਪੇਪਰ ਮਹਿੰਗੇ ਹੋਣ ਕਰਕੇ ਆਲਮੋਸਟ ਸਾਰੀ ਚੀਜ਼ਾਂ ਮਹਿੰਗੀਆਂ ਹੋ ਰਹੀਆਂ।
ਇਹ ਮਾਲ ਕਿੱਥੋਂ ਆਉਂਦਾ ਜ਼ਿਆਦਾ?
ਇਹ ਰਾਮਪੁਰ ਬਰੇਲੀ ਤੋਂ ਸਰ।
ਅੱਛਾ ਜੀ। ਤੇ ਉੱਥੇ ਸਾਰੀ ਉੱਥੇ ਬਣਦੀ ਹੈ?
ਆਲਮੋਸਟ ਸਰ, ਜਿੰਨਾ ਵੀ ਲਖਨਊ ਕੱਟ Gudda, ਜਿੰਨਾ ਵੀ ਚੰਗਾ ਮੱਛੀ ਵਾਲਾ Gudda, ਮੋਹਰ ਵਾਲਾ, ਆਲਮੋਸਟ ਕੋਈ ਮਯੂਰ ਖਾਨ ਹੋ ਗਿਆ, ਮੱਛੀ ਹੋ ਗਿਆ, ਜਿੰਨੇ ਤੰਗੜੇ ਮੁਸਲੇ ਹੈਗੇ ਆ, ਉੱਥੇ ਬਣਦੇ ਗੁੱਡੇ।
ਪਹਿਲਾਂ ਅੰਮ੍ਰਿਤਸਰ ਵੀ ਬਣਦਾ ਹੁੰਦਾ ਸੀ।
ਉਹ ਬਣਦਾ ਸਰ, ਉਹ ਲੋਕਲ Gudda ਝੱਪਰ ਚੁੱਪਰ ਬਣਦੇ, ਜਿਵੇਂ ਪਰੀ ਹੋ ਗਈ, ਚੱਪਰ ਹੋ ਗਿਆ, ਬਸ ਹੋਰ ਆਲਮੋਸਟ ਕੁਛ ਨਹੀਂ, ਜਾਂ ਪਤੰਗਾਂ ਬਣ ਜਾਣਗੀਆਂ।
ਇੱਕ China dor ਕਾਫੀ ਵਿਕ ਰਹੀ ਆ, ਕਿੰਨੀ ਕੁ ਆਪਣੇ ਜੰਡਿਆਲੇ ਚ ਵਿਕ ਰਹੀ ਹੈ?
ਸਰ, ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ ਸਰ। ਵਿਕਦੀ ਤੇ ਹੈ, ਪਰ ਆਪਾਂ ਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ।
ਕੀ China dor ਵਿਕਣੀ ਚਾਹੀਦੀ ਕਿ ਨਹੀਂ?
ਨਹੀਂ ਵਿਕਣੀ ਚਾਹੀਦੀ ਸਰ। ਅਸੀਂ ਤੇ ਆਪ ਆਪ ਹੱਥ ਜੋੜ ਕੇ ਕਵਾਂਗੇ ਕਿ ਬੰਦ ਹੋਣੀ ਚਾਹੀਦੀ, ਕਿ ਸਾਡੇ ਵੀ ਰੋਜ਼ਗਾਰੀ ਫਿਰ ਦੁਬਾਰਾ ਤੇਜ਼ ਹੋ ਸਕੇ।
ਸਰ ਜੀ, ਬਹੁਤ ਵਿਕਦੀ ਹੈ, ਵੈਸੇ ਬੰਦ ਹੋਣੀ ਚਾਹੀਦੀ ਹੈ ਕਿਉਂਕਿ ਜਾਨੀ ਨੁਕਸਾਨ ਵੀ ਬਹੁਤ ਹੁੰਦੇ ਆ।
ਪਰ ਲੋਕ ਕਿਉਂ ਨਹੀਂ ਹਟਦੇ?
ਇਹ ਹੁਣ ਦੇਖੋ ਜੀ, ਜੇ ਲੋਕ ਹਟਦੇ ਨਹੀਂ, ਇਹ ਹਟਣਾ ਚਾਹੀਦਾ, ਗੌਰਮੈਂਟ ਨੂੰ ਸਖਤੀ ਕਰਨੀ ਚਾਹੀਦੀ ਹੈ ਵੀ ਕਿਉਂ China ਨੂੰ ਆਂਦੀ ਕਿੱਥੋਂ ਆ।